ਮਾਂ ਬੋਲੀ ਪੰਜਾਬੀ ਸਾਡੀ, ਇਸ ਤੇ ਨਾ ਕੋਈ ਵਾਰ ਕਰੋ, ਮਾਂ ਬੋਲੀ ਨੂੰ ਭੁੱਲਣ ਵਾਲਿਓ, ਕੁਝ ਤੇ ਸੋਚ ਵਿਚਾਰ ਕਰੋ। ਮਾਂ ਬੋਲੀ ਦੇ ਉੱਤੇ ਚਰਚਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲਦੀ ਰਹਿੰਦੀ ਹੈਗੀ। ਮਰਦਮਸ਼ੁਮਾਰੀ ਹੋਵੇ, ਇਹਦੇ ਉੱਤੇ ਸਿਆਸਤ ਵੀ ਕੀਤੀ ਜਾਂਦੀ ਹੈਗੀ ਮਾਂ ਬੋਲੀ ਦੇ ਉੱਤੇ। ਤਾਂ ਮਾਂ ਬੋਲੀ ਦੀ ਅੱਜ ਗੱਲ ਮੈਂ ਇਸ ਰੂਪ ਦੇ ਵਿੱਚ ਕਰਨੀ ਚਾਹੁੰਦਾ ਤੁਹਾਡੇ ਸਾਹਮਣੇ ਕਿ 12ਵੀਂ ਦੇ ਨਤੀਜੇ ਆਏ ਨੇ ਮਿੱਤਰੋ ਪੰਜਾਬ ਦੇ। ਪੰਜਾਬ ਜਿਹਨੂੰ ਕਿਹਾ ਜਾਂਦਾ ਕਿ ਇਹ ਪੰਜਾਬੀ, ਇੱਥੇ ਜੰਮਦਾ ਬੱਚਾ ਹੀ, ਉਹਨੂੰ ਲੋਰੀਆਂ ਵੀ ਪੰਜਾਬੀ ਦੇ ਵਿੱਚ ਦਿੱਤੀਆਂ ਜਾਂਦੀਆਂ ਤੇ ਜਦੋਂ ਵੱਡਾ ਹੁੰਦਾ ਹੈ, ਉਹਦੇ ਗੀਤ ਵੀ ਪੰਜਾਬੀ ਦੇ ਵਿੱਚ, ਵਿਆਹ ਦੇ ਗੀਤ ਗਾਏ ਜਾਂਦੇ ਨੇ ਤੇ ਜਦੋਂ ਕਿਸੇ ਬੰਦੇ ਦੀ, ਬਜ਼ੁਰਗ ਦੀ ਮੌਤ ਹੋ ਜਾਂਦੀ ਹੈ ਤੇ ਵੈਣ ਵੀ ਪੰਜਾਬੀ ਦੇ ਵਿੱਚ ਹੀ ਪਾਏ ਜਾਂਦੇ ਨੇ। ਯਾਨੀ ਅਸੀਂ ਪੰਜਾਬੀ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ, ਪਰ ਇਸੇ ਧਰਤੀ ਦੇ ਉੱਤੇ ਜੇ ਸਾਡੇ ਸਕੂਲਾਂ ਦੇ ਅੰਦਰ 12ਵੀਂ ਜਮਾਤ ਦੇ ਜਦੋਂ ਨਤੀਜੇ ਆਉਂਦੇ ਨੇ ਤੇ ਪੰਜਾਬੀ ਦੇ ਵਿੱਚੋਂ ਹੀ ਬੱਚੇ ਫੇਲ ਹੋ ਜਾਣ, ਤਾਂ ਫਿਰ ਸਵਾਲੀਆ ਚਿੰਨ੍ਹ ਲੱਗਦਾ ਇਹ ਕਿਤੇ ਨਾ ਕਿਤੇ ਲੱਭਣ ਦੀ ਲੋੜ ਹੈ ਕਿ ਗੜਬੜ ਕਿੱਥੇ ਪਈ ਹੈ। ਕਿ ਪਹਿਲੀ ਜਮਾਤ ਤੋਂ ਹੀ ਅਸੀਂ ਜਦੋਂ ਸ਼ੁਰੂ ਹੁੰਨੇ ਹਾਂ ਤਾਂ ਊੜੇ ਆੜੇ ਤੋਂ ਸ਼ੁਰੂ ਹੋ ਕੇ ਅਸੀਂ ਲਗਾਤਾਰ ਪੰਜਾਬੀ ਪੜ੍ਹਦੇ ਹੀ ਜਾਂਦੇ ਹਾਂ, ਚਾਹੇ ਉਹ 10ਵੀਂ ਹੋਵੇ, 12ਵੀਂ ਹੋਵੇ, ਉੱਪਰਲੀਆਂ ਕਲਾਸਾਂ ਹੋਣ, ਅਸੀਂ ਪੰਜਾਬ ਦੇ ਵਾਸੀ ਹਾਂ। ਪਰ ਐਤਕੀਂ ਜਿਹੜੇ ਨਤੀਜੇ ਆਏ ਨੇਗੇ, ਉਹਦੇ ਵਿੱਚ ਜਿਹੜਾ ਸਾਨੂੰ ਪਤਾ ਲੱਗਦਾ ਹੈ ਕਿ 2913 ਵਿਦਿਆਰਥੀ 12ਵੀਂ ਦੇ ਵਿੱਚੋਂ ਪੰਜਾਬੀ ਦੇ, ਜਨਰਲ ਪੰਜਾਬੀ ਜਿਹਨੂੰ ਕਹਿੰਦੇ ਨੇ, ਜਨਰਲ ਪੰਜਾਬੀ, ਉਹਦੇ ਵਿੱਚੋਂ ਫੇਲ ਹੋ ਗਏ। ਜਨਰਲ ਪੰਜਾਬੀ ਜਿਹਦੇ 'ਚ ਹੁੰਦਾ ਹੀ ਕੱਖ ਨਹੀਂ। ਇਹਦਾ ਮਤਲਬ ਹੈ ਕਿ ਇਹਨਾਂ ਵਿਦਿਆਰਥੀਆਂ ਨੂੰ ਲਿਖਣਾ ਨਹੀਂ ਆਉਂਦਾ ਹੋਣਾ, ਪੰਜਾਬੀ ਲਿਖਣੀ ਨਹੀਂ ਆਉਂਦੀ ਹੋਣੀ, ਉਹ ਤਾਂ ਫੇਲ ਹੋ ਗਏ। ਨਹੀਂ ਜੇ ਚਾਰ ਅੱਖਰ ਲਿਖੇ ਹੋਣ ਤਾਂ ਅਧਿਆਪਕ ਦੀ ਤਾਂ ਕੋਸ਼ਿਸ਼ ਇਹ ਹੁੰਦੀ ਹੈ ਕਿ ਬੱਚੇ ਨੂੰ ਵੱਧ ਤੋਂ ਵੱਧ ਨੰਬਰ ਦਿੱਤੇ ਜਾਣ। ਜੇ ਉਹਨੇ 2 ਨੰਬਰਾਂ ਦਾ ਵੀ ਲਿਖਿਆ ਤਾਂ 3 ਦਿਓ ਇਹਨੂੰ। ਪਰ ਜੇ ਉਹ ਜਨਰਲ ਪੰਜਾਬੀ ਦੇ ਵਿੱਚੋਂ ਹੀ ਫੇਲ ਹੁੰਦੇ ਹੈ ਤਾਂ ਇਹਦਾ ਮਤਲਬ ਗੜਬੜ ਹੈ ਕਿ ਹੇਠਾਂ ਤੋਂ ਅਸੀਂ ਕਿਹੋ ਜਿਹਾ ਉਹ ਸਾਡੇ ਬੱਚੇ ਆਏ, ਕਿਉਂਕਿ ਸਰਕਾਰ ਦੀਆਂ ਨੀਤੀਆਂ ਵੀ ਜ਼ਿੰਮੇਵਾਰ ਹੁੰਦੀਆਂ। ਅਸੀਂ ਪਿਛਲੇ ਸਮੇਂ ਦੇ ਵਿੱਚ ਇਹ ਤਕਲੀਫ ਹੰਢਾਈ ਹੈ ਕਿ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਕਾਨੂੰਨ ਬਣਾ ਤਾ ਕਿ ਕਿਸੇ ਨੂੰ ਫੇਲ ਹੀ ਨਹੀਂ ਕਰਨਾ। ਉਹਨੂੰ, ਉਹ ਭਾਵੇਂ ਸਕੂਲ ਵੜਦਾ ਹੈ, ਸਕੂਲ ਆਉਂਦਾ ਹੈ, ਨਹੀਂ ਆਉਂਦਾ, ਹੋਮਵਰਕ ਕਰਦਾ ਹੈ, ਨਹੀਂ ਕਰਦਾ, ਉਹ ਜਿਹੋ ਜਿਹਾ ਮਰਜ਼ੀ ਬੱਚਾ ਹੈ, ਤੇ ਉਹ ਉੱਪਰਲੀਆਂ ਹਦਾਇਤਾਂ ਦੇ ਅਨੁਸਾਰ ਫਿਰ ਸਕੂਲਾਂ ਦੇ ਵਿੱਚ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਬੱਚੇ ਪਾਸ ਹੁੰਦੇ ਗਏ। ਉਹ ਨੌਵੀਂ ਤੇ 10ਵੀਂ 'ਚ ਜਾ ਕੇ ਫਸ ਜਾਂਦੇ ਨੇ ਬੱਚੇ, ਫਿਰ 11ਵੀਂ 12ਵੀਂ 'ਚ ਜਾ ਕੇ ਉਹ ਬਿਲਕੁਲ ਹੀ ਮਤਲਬ ਨਿਰਾਸ਼ਾ ਦੇ ਵਿੱਚ ਚਲੇ ਜਾਂਦੇ ਨੇ, ਆਉਂਦਾ ਹੀ ਕੱਖ ਨਹੀਂ। ਤਾਂ ਜਿਹੜੀ ਜਨਰਲ ਪੰਜਾਬੀ ਹੈ, ਉਹਦੇ ਵਿੱਚੋਂ ਜੇ 2913 ਬੱਚੇ ਪੂਰੇ ਪੰਜਾਬ ਦੇ ਵਿੱਚੋਂ ਇਹ ਫੇਲ ਹੋਏ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਤੇ ਜਿਹੜੀ ਇਲੈਕਟਿਵ ਪੰਜਾਬੀ ਹੁੰਦੀ ਹੈ, ਜਿਹਨੂੰ ਅਸੀਂ ਚੋਣਵੀਂ ਪੰਜਾਬੀ ਕਹਿੰਦੇ ਹਾਂ, ਚੋਣਵੀਂ ਪੰਜਾਬੀ ਦਾ ਵਿਸ਼ਾ ਉਹ ਥੋੜ੍ਹਾ ਜਿਹਾ, ਪਰ ਲਿਖਣੀ ਤਾਂ ਉਵੇਂ ਹੀ ਹੁੰਦੀ ਹੈ, ਉਹ ਵੀ ਹੈ, ਉਹ ਵੀ ਪੰਜਾਬੀ ਹੈ। ਉਹ ਥੋੜ੍ਹੀ ਜਿਹੀ ਜ਼ਿਆਦਾ ਜਨਰਲ ਪੰਜਾਬੀ ਨਾਲੋਂ ਥੋੜ੍ਹੀ ਜਿਹੀ ਔਖੀ, ਉਹਦਾ ਵਿਸਥਾਰ ਨਾਲ ਉਹ ਥੋੜ੍ਹਾ ਜਿਹਾ ਉਹਦਾ ਸਿਲੇਬਸ ਜ਼ਿਆਦਾ ਔਖਾ ਹੁੰਦਾ ਥੋੜ੍ਹਾ ਜਿਹਾ। ਤੇ ਉਹਦੇ ਵਿੱਚੋਂ ਵੀ 2077, ਯਾਨੀ 2077 ਬੱਚੇ ਫੇਲ ਹੋਏ ਹੈਗੇ।
ਤਾਂ ਇਹ ਚਿੰਤਾ ਦਾ ਵਿਸ਼ਾ ਹੈ। ਜੇ ਪੰਜਾਬ ਦੀ ਧਰਤੀ ਦੇ ਉੱਤੇ ਬੱਚਾ ਕੋਈ ਅੰਗਰੇਜ਼ੀ ਦੇ ਵਿੱਚੋਂ ਫੇਲ ਹੋਵੇ, ਥੋੜ੍ਹੀ ਜਿਹੀ ਗੱਲ ਸਮਝ ਆਉਂਦੀ ਹੈ। ਮੈਥ ਕਈ ਬੱਚਿਆਂ ਨੂੰ ਔਖਾ ਲੱਗਦਾ ਹੁੰਦਾ ਹੈ, ਕਿਸੇ ਨੂੰ ਸਾਇੰਸ ਔਖੀ ਲੱਗਦੀ ਹੋ ਸਕਦੀ ਹੈ, ਪਰ ਇਹਦਾ ਬੇਸ ਜਿਹੜਾ ਮੁੱਢਲਾ, ਜਿਹਨੂੰ ਅਸੀਂ ਸਾਡਾ ਮੀਡੀਅਮ ਕਹਿੰਦੇ ਹਾਂ ਕਿ ਦੂਜੀਆਂ ਕਿਤਾਬਾਂ ਦਾ, ਦੂਜੇ ਵਿਸ਼ਿਆਂ ਦਾ, ਦੂਜੇ ਸਬਜੈਕਟਾਂ ਦਾ ਵੀ ਇਹਨੇ ਬੇਸ ਬਣਨਾ ਹੁੰਦਾ ਪੰਜਾਬੀ ਨੇ। ਇਹਦਾ ਮਤਲਬ ਜਿਹੜੇ ਬੱਚੇ ਦੀ ਪੰਜਾਬੀ ਹੀ ਕਮਜ਼ੋਰ ਹੈ, ਤਾਂ ਫਿਰ ਉਹ ਅੰਗਰੇਜ਼ੀ ਵੀ ਉਹਨੇ ਕੀ ਪੜ੍ਹਨੀ ਹੈ, ਮੈਥ ਕੀ ਉਹਨੇ ਕਰਨਾ ਹੈਗਾ, ਸਮਾਜਿਕ ਤੇ ਸਾਇੰਸ ਦੇ ਵਿਸ਼ੇ ਤੇ ਹੋਰ ਵਿਸ਼ੇ ਜਿਹੜੇ ਉਹ ਕਿਵੇਂ ਪੜ੍ਹੇਗਾ ਉਹ? ਤੇ ਜਿਹੜੇ ਇਹਨਾਂ ਸਬਜੈਕਟਾਂ 'ਚੋਂ ਵੀ, ਪੰਜਾਬੀ ਦੇ ਵਿੱਚੋਂ ਹੀ, ਇਲੈਕਟਿਵ ਪੰਜਾਬੀ ਦੇ ਵਿੱਚੋਂ, ਜਨਰਲ ਪੰਜਾਬੀ ਦੇ ਵਿੱਚੋਂ ਉੱਡ ਕੇ ਬੱਚੇ ਫੇਲ ਹੋ ਗਏ, ਲਾਜ਼ਮੀ ਤੌਰ ਤੇ ਉਹਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਦੂਜੇ ਸਬਜੈਕਟਾਂ ਦੇ ਵਿੱਚੋਂ ਵੀ ਮਾੜੀ ਰਹੀ ਹੋਏਗੀ। ਤਾਂ ਇਹਦੇ ਉੱਤੇ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਮਾਪਿਆਂ ਦੀ, ਸਾਡੇ ਸਰਕਾਰ ਦੀ, ਐਜੂਕੇਸ਼ਨ ਸਿਸਟਮ ਹੈ ਜਿਹੜਾ ਸਾਡਾ, ਉਹਦਾ ਤਾਣਾ ਬਾਣਾ ਕਿੱਡਾ ਜ਼ਬਰਦਸਤ ਹੈ ਕਿ ਚੰਡੀਗੜ੍ਹ ਦੇ ਵਿੱਚ ਹੀ ਤਿੰਨ ਚਾਰ ਕਿਸਮ ਦੇ ਤਾਂ ਸਟੇਟ ਪੱਧਰ ਦੇ ਡਾਇਰੈਕਟਰ ਬੈਠੇ ਨੇ, ਉਹਨਾਂ ਦੇ ਦਫ਼ਤਰ ਨੇ ਵੱਡੇ ਵੱਡੇ, ਕਿੰਨਾ ਉਹਨਾਂ ਕੋਲੇ ਅਮਲਾ ਫੈਲਾ ਹੈ, ਕਿੰਨੇ ਡਿਪਟੀ ਡਾਇਰੈਕਟਰ ਨੇ, ਕਿੰਨੇ ਥੱਲੇ ਕੰਟਰੋਲਰ ਨੇ, ਰਜਿਸਟਰਾਰ ਨੇ, ਕਲੈਰੀਕਲ ਅਮਲਾ, ਹੋਰ ਅਮਲਾ, ਬੜਾ ਮਤਲਬ ਕੁਛ ਹੈ ਜਿਹੜਾ ਪੂਰੇ ਪੰਜਾਬ ਨੂੰ ਕੰਟਰੋਲ ਕਰਦਾ ਹੈ। ਤੇ ਫਿਰ ਇਸ ਤੋਂ ਅੱਗੇ ਜੇ ਜ਼ਿਲ੍ਹਾ ਪੱਧਰ ਤੇ ਆਈਏ ਤਾਂ ਦੋ ਦੋ ਕਿਸਮ ਦੇ DO ਬੈਠੇ ਨੇ, ਜ਼ਿਲ੍ਹਾ ਸਿੱਖਿਆ ਅਫਸਰ ਬੈਠੇ ਨੇ, ਪ੍ਰਾਇਮਰੀ ਦਾ ਵੱਖਰਾ, ਸੈਕੰਡਰੀ ਦਾ ਵੱਖਰਾ, ਤੇ ਉਹ ਕਿਤਾਬਾਂ ਛਾਪਣ ਵਾਲਾ ਜਿਹੜਾ SCERT ਦਾ ਮਹਿਕਮਾ ਵੱਖਰਾ। ਤੇ ਜੇ ਫਿਰ ਥੱਲੇ ਬਲਾਕ ਦੇ ਵਿੱਚ ਆਈਏ, ਬਲਾਕ ਐਜੂਕੇਸ਼ਨ ਅਫਸਰ ਬੈਠੇ ਨੇ, ਸੈਂਟਰ ਹੈੱਡ ਪ੍ਰਾਇਮਰੀ ਦੇ ਵਿੱਚ CHT ਜਿਹਨੂੰ ਅਸੀਂ ਕਹਿੰਦੇ ਹਾਂ, ਸੈਂਟਰ ਹੈੱਡ ਟੀਚਰ ਬੈਠੇ ਨੇ, ਹੇਠਾਂ ਫਿਰ ਟੀਚਰ ਬੈਠੇ ਨੇ। ਹੇਠਾਂ ਤੱਕ ਤਾਣਾ ਬਾਣਾ ਤਾਂ ਇੰਨਾ ਮਜ਼ਬੂਤ ਹੈ, ਇਹਦਾ ਮਤਲਬ ਕਿਤੇ ਗੜਬੜ ਹੈ, ਕਿਉਂਕਿ ਇਹਦਾ ਮੁੱਢ ਜਿਹੜਾ ਬੱਝਣਾ ਹੁੰਦਾ ਪ੍ਰਾਇਮਰੀ ਦੇ ਵਿੱਚੋਂ, ਮੁੱਢਲੀਆਂ ਕਲਾਸਾਂ ਦੇ ਵਿੱਚੋਂ ਬੱਝਣਾ ਹੁੰਦਾ ਹੈ, ਤੇ ਪ੍ਰਾਇਮਰੀ ਦਾ ਜਿਹੜਾ ਸਿਸਟਮ ਹੈ ਉਹ ਬਹੁਤਾ ਵਧੀਆ ਨਹੀਂ ਹੈਗਾ। ਸਰਕਾਰੀ ਸਕੂਲਾਂ ਦੇ ਅੰਦਰ ਕਈ ਥਾਵਾਂ ਦੇ ਉੱਤੇ ਸਿੰਗਲ ਟੀਚਰ ਸਕੂਲ ਨੇ, ਕਿਤੇ ਡਬਲ ਟੀਚਰ ਨੇ, ਯਾਨੀ ਦੋ ਦੋ ਨੇ, ਕਿਤੇ ਤਿੰਨ ਤਿੰਨ ਵੀ ਹੋ ਸਕਦੇ ਨੇ। ਤਾਂ ਜਿੱਥੇ ਸਿੰਗਲ ਟੀਚਰ ਸਕੂਲ ਹੈ, ਤਾਂ ਉਹ ਪ੍ਰਾਇਮਰੀ ਵਾਲੇ ਟੀਚਰ, ਜੇ ਮੈਂ ਉਹਨਾਂ ਦੀ ਸਮੁੱਚੀ ਗੱਲਬਾਤ ਕਰਾਂ, ਜਿਨ੍ਹਾਂ ਨੇ ਊੜਾ ਆੜਾ ਸਿਖਾਉਣਾ ਬੱਚੇ ਨੂੰ, ਮੁੱਢਲੀ ਗਿਆਨ ਦੇਣਾ, ਨੀਂਹ ਰੱਖਣੀ ਹੈ ਬੱਚੇ ਦੀ, ਉਹਨੇ ਤੁਰਨਾ ਹੈ, ਪੰਜਾਬੀ ਪੜ੍ਹਨ ਸਿੱਖਣਾ ਉਹਨੇ, ਤਾਂ ਉੱਥੇ ਹਾਲਾਤ ਇਹ ਹੈ ਕਿ ਪ੍ਰਾਇਮਰੀ ਸਕੂਲਾਂ ਦੇ ਜਿਹੜੇ ਟੀਚਰ ਨੇ, ਉਹ ਇਕੱਲੇ ਟੀਚਰ ਨਹੀਂ ਹੈਗੇ, ਉਹ ਕਲਰਕ ਵੀ ਨੇ, ਉਹਨਾਂ ਨੇ ਡਾਕ ਵੀ ਕੱਢਣੀ ਹੁੰਦੀ ਹੈ। ਉਹ ਕਲਰਕ ਵੀ ਨੇ, ਉਹ ਪੀਅਨ ਵੀ ਨੇ, ਉਹ ਚੌਕੀਦਾਰ ਵੀ ਨੇ, ਉਹ ਸਭ ਕੁਛ ਨੇ। ਪਤਾ ਨਹੀਂ ਕਿਹੜੀਆਂ ਕਿਹੜੀਆਂ ਡਿਊਟੀਆਂ ਉਹਨਾਂ ਨੂੰ ਕਰਨੀਆਂ ਪੈਂਦੀਆਂ, ਮਰਦਮਸ਼ੁਮਾਰੀਆਂ ਤੋਂ ਲੈ ਕੇ ਹੋਰ ਗੈਰ ਵਿੱਦਿਅਕ ਕੰਮ ਜਿਹੜੇ ਉਹਨਾਂ ਦੇ ਉੱਤੇ ਥੋਪੇ ਜਾਂਦੇ ਨੇਗੇ, ਉਹ ਸਾਰਾ ਕੁਛ ਉਹ ਭਾਰ ਢੋਂਦੇ ਹੈ ਸਰਕਾਰ ਦਾ ਤੇ ਮਹਿਕਮੇ ਦਾ। ਤਾਂ ਜਿਹੜੇ ਲੋਕਾਂ ਨੇ ਨੀਂਹ ਰੱਖਣੀ ਹੈ ਨਾ ਇਹਨਾਂ ਬੱਚਿਆਂ ਦੀ, ਤੇ ਫਿਰ ਉਹ ਕਿਵੇਂ ਨਾ ਕਿਵੇਂ ਹੌਲੀ ਹੌਲੀ ਉਹ ਤਾਂ ਆਉਂਦੇ ਤਾਂ ਰਹਿੰਦੇ ਨੇ ਕਿਤੇ 12ਵੀਂ ਦੇ ਵਿੱਚ ਆ ਕੇ, 10ਵੀਂ ਦੇ ਵਿੱਚ ਆ ਕੇ ਉਹ ਫਸ ਜਾਂਦੇ ਨੇ, ਤੇ ਬੱਚੇ ਫਿਰ ਉਦਾਸ ਹੁੰਦੇ ਆ, ਨਿਰਾਸ਼ ਹੁੰਦੇ ਆ। ਤੇ ਜਿਹੜਾ ਬੱਚਾ ਜਨਰਲ ਪੰਜਾਬੀ ਚੋਂ ਵੀ ਪਾਸ ਨਹੀਂ ਹੋ ਰਿਹਾ, ਇਹਦਾ ਮਤਲਬ ਉਹਦਾ ਬੇਸ ਹੈ ਜਿਹੜਾ, ਉਹਦਾ ਆਧਾਰ ਕਿਹੋ ਜਿਹਾ ਹੋਏਗਾ? ਤਾਂ ਗੱਲ ਇਹ ਹੈ ਕਿ ਪ੍ਰਾਇਮਰੀ ਦੇ ਅੰਦਰ ਅਗਰ ਪ੍ਰਾਇਮਰੀ ਐਜੂਕੇਸ਼ਨ ਠੀਕ ਹੋਵੇ ਸਾਡੀ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਬੱਚੇ ਜਾ ਕੇ 10ਵੀਂ 12ਵੀਂ ਚੋਂ ਫੇਲ ਹੋਣ। ਤਾਂ ਇੱਥੇ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਅਗਰ ਤੁਹਾਡੇ ਕੋਲੇ ਕੋਈ ਸੁਝਾਅ ਹੈ, ਕਿਉਂਕਿ ਗੰਭੀਰ ਮਸਲਾ ਹੈ ਕਿ ਪੰਜਾਬ ਦਾ ਜੰਮਿਆ ਹੋਇਆ ਬੱਚਾ ਯਾਰ ਪੰਜਾਬੀ ਚੋਂ ਫੇਲ ਹੋਵੇ, ਇਹ ਬਹੁਤ ਹੀ ਮਤਲਬ ਨਮੋਸ਼ੀ ਵਾਲੀ ਗੱਲਬਾਤ ਹੈ ਸੱਚਮੁੱਚ ਹੀ।
ਪਰ ਇਹਦੇ 'ਚ ਬੱਚਿਆਂ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਮੈਂ ਬੱਚਿਆਂ ਦਾ ਹੌਸਲਾ ਨਹੀਂ ਤੋੜੂੰਗਾ। ਬੱਚਿਆਂ ਨੂੰ ਕਾਇਮ ਹੋ ਕੇ ਆਪਣੀ ਜਿਹੜੀ ਹੈ ਕਮੀ ਪੇਸ਼ੀ ਲੱਭ ਕੇ ਉਹਨੂੰ ਦੂਰ ਕਰ ਲੈਣਾ ਚਾਹੀਦਾ। ਅਧਿਆਪਕਾਂ ਨੂੰ ਵੀ ਰਿਵਿਊ ਕਰਨਾ ਚਾਹੀਦਾ ਕਿ ਗੜਬੜ ਕਿੱਥੇ ਹੈ, ਕਿੱਥੇ ਨਹੀਂ। ਤੇ ਸਰਕਾਰ ਤੇ ਸਮਾਜ ਨੂੰ ਤੇ ਸਾਡੇ ਜਿਹੜਾ ਐਜੂਕੇਸ਼ਨ ਦਾ ਐਡਾ ਵੱਡਾ ਸਿਸਟਮ ਹੈ, ਅਮਲਾ ਫੈਲਾ ਹੈ, ਤੇ ਉਹਨੂੰ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ ਕਿ ਜੇ ਪੰਜਾਬ ਦੀ ਧਰਤੀ ਦੇ ਉੱਤੇ ਜਨਰਲ ਪੰਜਾਬੀ ਦੇ ਵਿੱਚੋਂ 2913 ਤੇ ਚੋਣਵੀਂ ਪੰਜਾਬੀ ਦੇ ਵਿੱਚੋਂ 2077 ਬੱਚੇ ਫੇਲ ਹੋਏ ਹੈ, ਤਾਂ ਗੜਬੜ ਕਿੱਥੇ ਹੈ ਤੇ ਇਹ ਅੱਗੇ ਤੋਂ ਇਹ ਇਸ ਤਰ੍ਹਾਂ ਦਾ ਨਾ ਵਾਪਰੇ, ਇਹਨੂੰ ਦਰੁਸਤ ਕਰ ਲੈਣਾ ਚਾਹੀਦਾ। ਤੇ ਇਹ ਗੱਲ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣੀ ਚਾਹੁੰਦਾ ਸੀ। ਤੇ ਤੁਸੀਂ ਵੀ ਆਪੋ ਆਪਣੇ ਘਰਾਂ ਦੇ ਅੰਦਰ ਆਪੋ ਆਪਣੇ ਬੱਚਿਆਂ ਨੂੰ ਵਿਗਿਆਨਕ ਢੰਗ ਦੇ ਨਾਲ ਉਹਨਾਂ ਦੀ ਤਿਆਰੀ ਕਰਾਓ। ਪ੍ਰਾਇਮਰੀ, ਮਿਡਲ ਪੱਧਰ ਹੁੰਦਾ ਹੈ, ਫਿਰ ਹਾਈ ਪੱਧਰ ਹੁੰਦਾ ਹੈ, ਸੈਕੰਡਰੀ ਪੱਧਰ ਹੁੰਦਾ ਹੈ। ਜਦੋਂ ਇੰਨੇ ਪੜਾਅ ਬੱਚਾ ਪਾਰ ਕਰ ਗਿਆ, ਫਿਰ ਉਹ ਕਾਲਜ ਪੱਧਰ ਤੇ ਯੂਨੀਵਰਸਿਟੀ ਲੈਵਲ ਦੇ ਉੱਤੇ ਤਾਂ ਆਪਣੇ ਆਪ ਫਿਰ ਛਾਲਾਂ ਮਾਰਦਾ ਬੱਚਾ ਤੁਰਿਆ ਜਾਂਦਾ ਹੁੰਦਾ ਹੈ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇਸ ਤਰ੍ਹਾਂ ਛਾਲਾਂ ਮਾਰਦੇ ਅੱਗੇ ਵਧਣ, ਖੁਸ਼ੀ-ਖੁਸ਼ੀ ਆਪਣੀ ਉਹ ਜ਼ਿੰਦਗੀ ਦੇ ਪੜਾਅ ਤੈਅ ਕਰਨ ਆਪਣੀ ਸਿੱਖਿਆ ਦੇ, ਤਾਂ ਲਾਜ਼ਮੀ ਤੌਰ ਦੇ ਉੱਤੇ ਫਿਰ ਇਹ ਜਿਹੜੀਆਂ ਕਮੀਆਂ ਪੇਸ਼ੀਆਂ ਐਤਕੀਂ ਸਾਡੇ ਸਾਹਮਣੇ ਆਈਆਂ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਨੂੰ ਕੋਈ ਗੱਲ ਕਰਨੀ ਚਾਹੀਦੀ ਹੈ। ਤੇ ਇਹਨੂੰ ਦੂਰ ਤੱਕ ਭੇਜਿਓ, ਇਹਦੇ ਉੱਤੇ ਆਪਣੇ ਸੁਝਾਅ ਵੀ ਦਿਓ ਤੁਸੀਂ। ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।